ਮੇਰੇ ਤੇ ਕਿੱਦਾਂ ਪਾਇਆ ਸੀ? ਮੇਰੇ ਤੇ ਕਿੱਦਾਂ ਪਾਇਆ ਸੀ?
ਲਾ।
ਤੇਰੀ ਉਮਰ ਨਿਆਣੀ, ਮਾੜਾ ਅਸੀਂ ਵੀ ਨਾ ਕਰੀਏ ਸ਼ਿਕਾਰ ਬੱਲਿਆ। ਤੇਰੀ
ਓ ਮੇਰੇ ਨਾਲ ਭਾਈ, ਮੈਂ
ਕੀ ਕੀਤਾ? ਭਾਂ ਜੋ ਭਾਰੀ ਦਿੰਦੇ ਆ, ਫਰੂਟ ਸਾਰਾ ਕੁਝ ਇੱਥੇ ਹੀ ਆਂਦਾ।
ਹਾਏ ਕੁੱਤੇ ਦੇ ਡਰ ਜਾ। ਹਾਏ ਗੋਪੀ, ਦਮ ਨਿਕਲ ਜਾਣਾ ਮੇਰਾ। ਗੋਲ ਰੋਟੀ ਪਕਾਈਂ।
ਗੋਲੇ ਪਕਾਊਂਗਾ ਭੈਣ।
ਤੇ ਗੋਲ ਬਾਟੀ ਆਊਗੀ।
ਆਹ ਚੱਕ, ਲਾਉਣੀ ਹੀ ਨਹੀਂ।
ਓਏ, ਆ ਕੀ ਕੀਤਾ?
ਉਹ ਤੂੰ ਯਾਰ ਪਰੇ ਹੋਇਆ ਯਾਰ, ਭੈਣ ਚੋਦ ਦਿਮਾਗ।
ਯਾਰ, ਮੇਰਾ ਸਿਰ ਦੁਖਦਾ ਹੈ, ਮੈਨੂੰ ਚੱਕਰ ਆਉਂਦੇ ਆ, ਸੌਂਹ ਲੱਗੇ, ਮੈਂ ਨਹੀਂ ਠੀਕ ਗੋਪੀ, ਮੰਨ ਲਿਆ ਕਰ ਗੱਲ ਨੂੰ ਮੇਰੀ ਨੂੰ।
ਤੈਨੂੰ ਸਾਲਾ ਕਿੱਦਣ ਕੀ ਨਹੀਂ ਹੁੰਦਾ, ਹਾਂ, ਮੈਨੂੰ ਇਹ ਦੱਸ।
ਕਦੇ ਪਕਾ ਕੇ ਦੇ ਲੈ, ਕਿਤੇ ਪਕਾਉਣੀ ਪੈ ਜਾਂਦੀ ਆ, ਕਿਤੇ ਤੀਵੀਆਂ ਪਕਾਉਣ ਵੀ ਲਾਉਂਦੀਆਂ ਹੁੰਦੀਆਂ, ਕਿਤੇ ਮਾਂ ਵੀ ਖਾ ਕੇ ਬਣਾ ਕੇ ਖਾ ਲਾ।
ਖੁਸ਼ ਕਿੰਨੀ ਹੋ ਕੇ ਗਿਆ ਨਾ, ਦੇਖੀਂ ਕਿੰਨੀ ਖੁਸ਼ ਹੋ ਕੇ ਗਿਆ ਗੋਪੀ ਨੇ।
ਖੁਸ਼ ਮੈਂ ਏਦਾਂ ਹੁੰਦੀ ਆ ਵੀ ਜਦੋਂ ਰੰਨਾਂ ਆਉਣੀਆਂ, ਹਾਂ ਹਾਲ ਹੋਣਾ ਗੋਪੀ ਦਾ, ਜੋ ਅੱਜ ਮੈਂ ਬਣਾ ਕੇ ਬਿਠਾਇਆ।
ਗੋਪੀ ਦਾ ਅੱਜ ਦਾ ਇਹ ਹਾਲ ਆ।
ਉਧਰ ਭਾਂਡੇ ਪਏ ਥੋੜੇ ਜਿਹੇ ਮਾਂਜਦੇ। ਉਹ ਬਾਲਟੀ ਪਈ ਆ, ਉਹ ਦੂਆ ਪਿਆ ਆ।
ਓਏ ਸਾਲਾ ਇੰਨਾ
ਉਹ ਲੈ ਤਾਂ ਰੋਟੀ ਗੋਪੀ ਕਿੱਦਾਂ ਪਕਾਉਂਦਾ ਤੂੰ?
ਉਹ ਏਦਾਂ ਘੁੰਮਦੀ ਨਹੀਂ, ਜਿੱਦਾਂ ਤੁਸੀਂ ਘੁਮਾ ਲੈਂਦੀਆਂ ਐ।
ਇਹ ਫੇਰ ਏਦਾਂ ਹੀ ਆ, ਲੇਡੀਜ਼, ਲੇਡੀਜ਼ ਫਸਟ।
ਆਵੇ ਫੇਰ ਮੂਹਰੇ ਮੇਨ।
ਨਹੀਂ, ਨਹੀਂ।
ਦਿਖਾਈਏ ਵੇਲ ਕੇ।
ਨਹੀਂ, ਨਹੀਂ।
ਤੂੰ?
ਹਾਂ।
ਆਉਂਦੀ ਤੈਨੂੰ?
ਲੈ।
ਆਹੀ ਕੁਝ ਕੀਤਾ ਜਦੋਂ ਘਰ ਚੋਂ ਭੱਜ ਗਿਆ ਸੀ ਇਹ ਢਾਬਿਆਂ ਤੇ।
ਕਿੱਥੇ ਭੱਜ ਗਿਆ ਸੀ ਓਏ? ਤੇਰਾ ਮੁੰਡਾ ਨਹੀਂ ਕਿਤੇ ਵੀ ਭੱਜਾ।
ਤੇਰੇ ਬੁੜਾ ਭੱਜ ਗਿਆ ਹੋਊਗਾ।
ਹਾਂ, ਮੇਰੇ ਮੁੰਡੇ ਨੂੰ ਨਹੀਂ ਕਹਿਣਾ ਹੋਊਗਾ। ਲੈ ਕੀ ਕਰੀ ਜਾਂਦਾ, ਰੋਟੀ ਦਾ ਸੱਤਿਆਨਾਸ਼ ਮਾਰ ਦਿੱਤਾ।
ਦਿਖਾਇਓ।
ਲੈ ਤਾਂ।
ਉਹ ਲੂਣ ਵਾਲਾ ਪਰੌਠਾ ਬਣਾ।
ਗੈਸ ਬਲੀ ਜਾਂਦਾ ਤੇਰਾ ਪੇ।
ਆ ਲੈ ਚੱਕ ਤੇਰਾ ਭਰਾ।
ਉਹ ਲੈ ਬੰਦ ਕਾਹਤੇ ਕਰਦਾ?
ਉਹ ਹੁਣ ਪਹਿਲਾਂ ਰੋਟੀ ਦਾ ਗੋਲ ਕਰਾਂ। ਤੁਸੀਂ ਏਦਾਂ ਵੀ ਬੜੀਆਂ ਐ ਹੀ ਕਰਦੀਆਂ ਹੁੰਦੀਆਂ ਨਾ, ਐ ਐ।
ਤੈਂ ਕਿਹਾ ਤੇਰਾ ਪੇ, ਇਹਨੇ ਤੇਰੇ ਭਰਾ ਕਾਹਤੇ ਕਿਹਾ?
ਓਏ ਤੂੰ ਮੇਰੇ ਭਰਾ ਤੇ ਕਾਹਤੇ ਗਿਆ?
ਤੂੰ ਮੇਰੇ ਪੇ ਤੇ ਕਾਹਤੇ ਗਈ?
ਪੇ ਤਾਂ ਫੇਰ ਹੈ ਹੀ ਲੱਛਣ ਉਹਦੇ।
ਮੈਂ ਯਾਰ ਰਸੋਈ ਇੰਨੀ ਸੋਹਣੀ ਬਣਾ ਕੇ ਸਿਲੰਡਰ ਤੁਸੀਂ ਫੇਰ ਵੀ ਬਾਹਰ ਹੀ ਰੱਖਣਾ ਸੀਗਾ।
ਉਹ ਚਿਮਨੀ ਵੀ ਨਹੀਂ ਲਾਈ ਅਜੇ।
ਚਿਮਨੀ ਤੇ ਪਰਨਾ ਗੋਪੀ ਤੇਰੇ ਵਾਲਾ।
ਮੇਰੀ ਗੱਲ ਸੁਣ ਲਾ, ਉਹਨਾਂ ਦੇ ਨਾਰੀਅਲ ਧਰੇ ਹੋਈ ਆ ਔਜਲੇ ਦੇ। ਆਪੇ ਸਾਰਾ ਸਮਾਨ ਜਿਹੜਾ ਆਵੇ ਬੰਦੇ ਹੋਰ ਲਾ ਕੇ ਕੰਮ ਕਰ ਲਓ।
ਹੋਰ ਕਰਾ ਲਓ ਗੋਪੀ, ਜਿਹੜਾ ਰਹਿ ਗਿਆ। ਨਹੀਂ ਆਉਂਦਾ ਕਾਹਤੇ?
ਆ ਤੇਰਾ ਨਖਰਾ।
ਗੋਭੀ ਬਣਾਈ ਹੈ।
ਪਾਊ ਮੱਖਣੀ ਪਾ ਕੇ
ਗੋਪੀ ਖਾਊ। ਧੂੜਾ ਲਾ ਫੇਰ ਵੇਲ।
ਗੋਪੀ ਮਾਮਾ ਲਾ ਫੇਰ ਵੇਲ।
ਓਏ ਇੰਨਾ ਵੀ ਨਹੀਂ ਧੂੜਾ।
ਉਹ ਛਾਪੇ 'ਚ ਦੂਆ ਕਰੀਦਾ ਹੁੰਦਾ, ਜਿੱਥੇ ਧੂੜਾ ਆ ਉੱਥੇ ਰੋਟੀ ਘੁਮਾਈ ਦੀ ਹੁੰਦੀ ਆ।
ਸੋਚ ਤੂੰ ਮਾਮੇ ਨੂੰ ਗੋਲ ਕਰ ਰਿਹਾ ਗੋਪੀ।
ਯਾਰ ਕੀ ਗੱਲ, ਮਾਮੇ ਦਾ ਕੀ ਕਸੂਰ ਵਾ? ਗੋਲਾ ਹੀ ਆ ਉਹ ਬਥੇਰਾ।
ਉਹਦਾ ਹੀ ਗੋਲ ਹੈ।
ਤੂੰ ਗੋਲ ਬਣਾ ਤੇਰੀ ਤੇਰੀ।
ਐ ਓ ਯਾਰ ਮੈਂ ਕਹਾ ਹੋਰ ਬੋਲ ਲੈ ਯਾਰ। ਹਾਂ।
ਕੀ ਬੋਲਾਂ?
ਊੜਾ ਐੜਾ ਸੁਣਾ।
ਊੜਾ ਐੜਾ ਤੈਨੂੰ ਪਤਾ ਹੈ।
ਓਏ ਆ ਗਈ, ਓਏ ਆ ਗਈ, ਓਏ ਆ ਗਈ ਰੇ, ਰੋਟੀ ਆ ਗਈ।
ਪਤਾ ਤੇ ਕੀ ਇਹ ਕਰਤਾ ਗਈ।
ਆਏ ਤੱਤੀ।
ਤੱਤੀ ਕੀ ਰੋਟੀ?
ਓਏ ਮੈਂ ਤੱਤਾ ਲੱਗਾ।
ਏਦਾਂ ਕਾਤੇ ਕਰਦਾ ਹੈ ਗੋਪੀ?
ਗੋਪੀ ਮੰਮਾ, ਮੈਨੂੰ ਸ਼ੱਕ ਜਿਹਾ ਰਹਿੰਦਾ ਇਹਦੇ ਤੇ। ਹੈਂ? ਮੈਨੂੰ
ਇੱਕ ਮੈਨੂੰ ਮੁੰਡਾ ਕਹਿੰਦਾ ਇਹ ਗੱਲ ਕਹਾਂ, ਮੈਂ ਕਿਹਾ ਹਾਂ, ਗੁੱਸਾ ਨਾ ਕਰੀ ਯਾਰ। ਕਹਿੰਦਾ ਮੈਨੂੰ ਤੂੰ ਬਾਲਾ ਹੀ ਸੁਧਰਾ ਜਿਹਾ ਲੱਗਦਾ। ਕੱਲ ਕਹਿੰਦਾ ਯਾਰ ਤੂੰ ਮੈਨੂੰ ਬਾਲਾ ਹੀ ਸੁਧਰਾ।
ਹੁਣ ਪਾ ਦੇ ਰੋਟੀ।
ਉਹ ਰੋਕ, ਇਹਨੂੰ ਗੋਲ ਤਾਂ ਕਰ ਲੈ। ਕਹਿੰਦਾ ਬਾਲਾ ਹੀ ਸੁਧਰਾ ਜਿਹਾ ਲੱਗਦਾ ਰਹਿੰਦਾ ਮੇਰੇ ਕੋਲ।
ਸਿੱਧਰਾ ਨਹੀਂ ਹੈਗਾ, ਤੂੰ ਕਹ ਮੈਂ ਜਲੇਬੀ ਵਰਗਾ ਬਿੰਗਾ ਆ, ਤੂੰ ਕਹ ਦੇਖਣ ਨੂੰ ਸਿੱਧਾ ਲੱਗਦਾ।
ਇੱਕ ਮਿੰਟ ਰੋਕ ਤੂੰ, ਇੱਕ ਮਿੰਟ ਰੁਕ ਜਾ।
ਹਾਂ ਕੀ? ਬੰਦੇ ਜੋ ਹੱਥ ਨਾ ਲਾਈ ਹੁਣ ਰੋਟੀ ਨਾਲ।
ਉਹ ਰੋਟੀਆਂ ਨੂੰ ਨਹੀਂ ਲਾਉਣੇ, ਇੱਕ ਮਿੰਟ ਰੁਕ, ਮੈਨੂੰ ਜੁਗਾੜ ਹੋਰ ਕਰਨ ਦੇ।
ਗੋਪੀ ਧੋ ਲਾ ਹੁਣ।
ਹੁਣ ਕੀ ਕਰਨ ਲੱਗਾ?
ਇੱਕ ਪਿਆ ਹੀ ਜੁਗਾੜ ਜੇ।
ਕੀ ਕੀ
ਸਬਰ ਕਰਨ ਦੇ।
ਕੀ ਇੱਥੇ
ਆ ਤੇਰਾ ਨਖਰਾ ਦਾ ਵੀ ਟਿਕ ਟਿਕ ਹੁੰਦੀ ਹੈ। ਇਹ ਪੈਸੇ ਤਾਂ ਸੋਹਣੇ ਲਾ ਗਿਆ ਉਦਾਂ, ਇਹ ਹੈ ਵੀ ਨਹੀਂ।
ਹੁਣੇ ਹੋਇਆ
ਭਾਲਦਾ ਕੀ ਹੈ ਇਹ?
ਓਏ ਭਾਲਦਾ ਕੁਛ ਰੋਕ ਜਾ।
ਮੈਨੂੰ ਦੱਸ ਦੇ, ਸ਼ਾਇਦ ਮੈਂ ਕਿਤੇ ਰੱਖਿਆ ਹੋਵੇ ਉਹ।
ਆਹੋ, ਉਹੀ ਜੋ ਤੇਰੇ ਦਿਮਾਗ 'ਚ।
ਤੈਨੂੰ ਸੋ ਇੱਧਰ ਪਿਆ ਖੁਰਚਣਾ ਚਾਹੀਦਾ।
ਉਹ ਦੱਸ ਤਾਂ ਦੇ ਕੀ ਚਾਹੀਦਾ।
ਪਤਾ ਨਹੀਂ ਕੀ ਲੈਣ ਗਿਆ।
ਓਹੋ।
ਹਾਂ,
ਹੈ।
ਪਤਾ ਨਾ ਥੋ ਨਾ ਲੈ ਦੋ ਪਾਪਾ ਜੀ। ਉਹ ਹੁਣ ਪਾਪਾ ਜੀ ਵਿਚਾਰਾ ਕੀ ਕੀ ਦੇ ਦੇਵੇ ਤੁਹਾਨੂੰ? ਜ਼ਮੀਨ ਦੇਤੀ, ਘਰ ਦੇਤਾ, ਆਹ ਦੇਤਾ, ਉਹ ਦੇਤਾ।
ਅਮਾ ਚੱਲ ਘਰ ਨੂੰ।
ਕਿੱਥੇ ਨੂੰ ਚੱਲਾਂ?
ਕਹਿ ਰਹੇ ਨੂੰ।
ਕਿਉਂ ਜਾਵਾਂ ਖੈਰੇ ਨੂੰ, ਜਿਹੜਾ ਮੈਂ ਇੱਥੇ ਇੰਨਾ ਰੁਪਈਆ ਲਾਇਆ?
ਨਹੀਂ ਉਹ ਲੱਭਣ ਗਏ ਗਿਆ।
ਹਾਏ ਗੋਪੀ, ਤੁਸੀਂ ਝੱਟ ਕਹਿ ਲੈਂਦੇ ਚੱਲ ਖੈਰੇ ਨੂੰ, ਇਹਦਾ ਕੀ ਮਤਲਬ ਹੈ?
ਤੁਸੀਂ ਵੀ ਝੱਟ ਦੇਣੀ ਕਹਿ ਦਿੰਦੇ ਚੱਲੇ ਹੀ ਬੈਡਰੂਮ ਤਾਂ ਕਰਕੇ।
ਉਹ ਤਾਂ ਮੈਂ ਨਹੀਂ ਜਾਈਦਾ।
ਹੂੰ।
ਬਈ ਮੈਨੂੰ ਤਾਂ ਦੱਸ ਦੇ ਕੀ ਚਾਹੀਦਾ, ਹਰਾਮ ਜਾਦਿਆ।
ਲੱਭਾ ਨਹੀਂ ਮੈਂ।
ਮੈਨੂੰ ਦੱਸ ਕੀ ਚਾਹੀਦਾ।
ਮੈਂ ਵੀ ਗੱਲ ਕੋਈ ਨਹੀਂ।
ਹੁਣ ਹੱਥ ਸਾਫ਼ ਕਰ ਲਾ, ਧੋ ਲਾ, ਗੰਦੇ ਨਾ ਲਾ ਦੀ ਆਟੇ ਨੂੰ। ਇਹ ਤਾਂ ਰੋਟੀ ਪਕਾਉਣ ਓਏ
ਓਏ ਫਿਲਟਰ ਫਿਲਟਰ ਅੱਛਾ ਨਾ ਟੂਟੀ ਬੜੀ ਘੈਂਟ ਲਵਾਈ ਆ ਓਏ।
ਤੌਲੀਆ ਦਵਾਂ ਤੈਨੂੰ, ਹੱਥ ਪੂੰਝਾ ਕਰਨਾ ਪੂੰਝੂਗਾ ਹੱਥ ਨਾ।
ਪਿੱਛੇ ਤੌਲੀਆ ਲਾਇਆ ਉਹਨੇ ਪੂੰਝੂਗਾ, ਹੋਰ ਕਿੰਨਾ ਪੂੰਝੂਗਾ।
ਉਹ ਆ ਜਾ, ਭੁੱਖ ਬਾਹਰ ਲੱਗੀ ਆ।
ਚਾਹੁੰਦਾ ਕੀ ਆ? ਇੱਕ ਮਿੱਠਾ ਦਾ ਪੀਸ ਖਾ।
I don't like this ਮਿੱਠਾ।
ਘੁੰਮੀ ਜਾਂਦਾ। ਕੀ ਲੈਣਾ ਕੀ ਹੈ ਮੈਨੂੰ ਦੱਸ ਦੇ, ਸ਼ਾਇਦ ਮੈਂ ਤੈਨੂੰ ਹੈਲਪ ਕਰ ਦਵਾਂ।
ਹੈਲਪ ਚੀਕ।
ਇਹ ਛੋਟੀ ਆ ਲੈ।
ਅੱਛਾ, ਰੋਟੀ ਗੋਲ ਕਰਨੀ ਆ। ਲੈ ਮੈਂ ਤੈਨੂੰ ਦੱਸਦੀ ਆ।
ਐ ਪਰੇ ਹੋ ਜਾ, ਲੈ।
ਨਾ ਤੂੰ ਨਾ।
ਇਹ ਸਕੀਮ ਕਿੰਨਾ ਤਕੜਾ ਹੈ ਮੁੰਡਾ।
ਨਹੀਂ ਸੀਮੀ ਕਿੰਨਾ ਤਕੜਾ।
ਆ ਇੱਥੇ ਰੱਖ, ਕਟਿੰਗ ਕਰੂਗਾ ਹੁਣ।
ਓਏ ਕਰਦ ਨਾ ਲਵਾ ਲਈ।
ਲੈ, ਇਹਨਾਂ ਨੇ ਇਹੀ ਕੋ ਕੀਤਾ ਮਾਮੇ ਭਾਣਜੇ ਨੇ।
ਗੋਪੀ, ਜੇ ਅਸੀਂ ਏਦਾਂ ਰੋਟੀ ਪਕਾਉਣ ਲੱਗੇ ਫਿਰ ਤਾਂ ਅਸੀਂ ਪਕਾ ਹਟੀਆਂ ਸਾਰੇ ਟੱਬਰ ਦੀ ਰੋਟੀ, ਫਿਰ ਤਾਂ ਰਾਤਾਂ ਹੀ ਪੈ ਜਾਣੀਆਂ।
ਉੱਥੋਂ ਕੀ ਲੱਭਣ ਗਿਆ ਸੀ? ਇਹ ਤਾਂ ਸਾਰਾ ਕੁਝ ਉੱਥੇ ਹੀ ਪਿਆ ਸੀ।
ਹਾਂ, ਮੈਂ ਕਹੀ ਜਾਂਦੀ ਮੈਨੂੰ ਪੁੱਛ ਲਾ ਪੁੱਛ ਲਾ, ਉਹ ਤੇ ਤੇਰੇ ਭੂਆ ਗਵਾਚੀ ਹੋਊ ਇਹਦੀ।
ਐਵੇਂ ਨਹੀਂ ਖੈਰ ਇਹ ਤੇ ਜਨਮ ਲਿਆ, ਕੋਈ ਗੱਲ ਕਰਕੇ ਹੀ ਲਿਆ।
ਚੱਕ ਚੱਕ ਨਾ ਮਾਰ ਆਟਾ ਲੇਤਾ।
ਉਹ ਚੱਕ ਦੇ ਥੱਲੇ।
ਮੱਥੇ ਨੂੰ ਲਾ ਹੁਣ ਚੱਕ ਕੇ।
ਚੱਕ ਕੇ ਲਾ ਮੱਥੇ ਨੂੰ।
ਮੱਥੇ ਨੂੰ ਲਾ।
ਮੱਥੇ ਨੂੰ ਲਾ। ਲੈ ਕੁੜੇ।
ਮੈਂ ਨਹੀਂ, ਮੈਂ ਮਰ ਗਈ ਮੈਂ, ਤੂੰ ਤਾਂ ਰੋਟੀ ਗੋਲ ਬਣਾਤੀ ਕਾਕਾ।
ਚੁੱਪ, ਨਜ਼ਰ ਨਾ ਲਾ ਲਈ ਪੈ।
ਹੁਣ ਤੇਰੀ ਰੋਟੀ ਗੋਲ ਆਈ ਲੈ।
ਪਹਿਲਾਂ ਚੁੱਲ੍ਹਾ ਦਾ ਬਾਲ ਲਾ।
ਚੁੱਲ੍ਹਾ ਬਾਲਦਾ ਨੀ। ਹੁਣ ਤੇਰੀ ਰੋਟੀ ਗੋਲ ਆ ਗਈ।
ਭੈਣ ਦੀ ਹੁਣ ਕਰਨਾ ਵੀ ਹੈ ਨਹੀਂ ਜੇ ਸਾਡੀ ਗੋਲ ਗੋਲ ਜ਼ਿਆਦੇ ਆ ਗਈ, ਸਿੱਧੀ ਗੱਲ ਆ। ਹੋਰ ਭੈਣ ਚੋ ਥੱਲੇ ਬੁਲਡੋਜ਼ਰ ਜਿਹਾ ਮੈਨੂੰ ਦੇ ਕੇ ਮਾਰ ਦੂੰ। ਆਹੋ ਜੇ ਉਦਾਂ ਦੀ ਆ।
ਲੈ ਲੈ ਚੱਕ, ਹੁਣ ਕਹਿੰਦੇ ਧੂੜਾ ਨਾ ਹੋਏ ਸਦਾਈਆ, ਇਹ ਤਾਂ ਧੂੜਾ ਵਾ।
ਉਹ ਅੱਛਾ, ਇਹਦਾ ਰੋਟੀ ਵਾਲਾ ਚੱਕ।
ਲੈ, ਇੱਕ ਵਰਕੀ ਆ ਮਨੀ, ਤੇਰੀ ਵੀ ਇੱਕੋ ਹੀ ਓਦਾਂ।
ਗੋਪੀ, ਇਹ ਤੇਰੇ ਬੁੜੇ ਦੀ ਇੱਕ ਬੁਰਕੀ ਆ। ਅੱਛਾ।
ਤੂੰ ਵੀ ਇੱਕੋ ਵਰਕੀ ਲਾਉਣਾ ਨਾ।
ਇਹ ਤਾਂ
ਤਵਾ ਤਪਣ ਨਹੀਂ ਦਿੱਤਾ, ਉੱਤੇ ਰੋਟੀ ਸੱਟ ਦਿੱਤੀ।
ਤੇ ਤੈਨੂੰ ਦੁੱਖ ਦਿੰਦੀ ਐ।
ਜਦੋਂ ਇਹ ਹੋਇਆ 2006 ਦੇ ਵਿੱਚ ਮਾਮਾ ਦੇ ਇਹ ਢਾਬੇ ਤੇ ਲੱਗੇ ਸੀਗੇ, ਇਹ ਪਰੌਠਾ ਪਰੂਠਾ ਅੱਧਾ ਫੜਾਉਂਦਾ ਹੁੰਦਾ ਸੀ, ਉਹ ਲਾਉਂਦਾ ਹੁੰਦਾ ਸੀ।
2006 ਚ ਤਾਂ ਨਿੱਕਾ ਜਿਹਾ ਸੀ ਇਹ।
ਐਵੇਂ ਨਿਕਾਇਆ ਸੀਗਾ, ਸਾਰ ਪੂਰੀ ਸੀਗੀ।
ਮੈਂ ਦੁੱਧ ਚੰਬਦਾ ਸੌਰ ਤਾਂ ਪੂਰੀ ਸੀ।
ਹਾਂ, ਇੱਥੇ ਦਾ
ਐ ਐ ਮੂੰਹ ਦੇਖ ਕਿੱਦਾਂ ਕਰਦਾ ਈ ਮੇਰੀ ਨੰਨੋ ਜਿਹੀ।
ਮੂੰਹ ਦੇ ਜਿੱਦਾਂ
ਉਹ ਹੋ ਗਿਆ ਓਏ।
ਟੁੱਬ ਬਣਾਉਣੀ ਲੱਗਦੀ ਕੋਈ।
ਮਨੇ ਮੈਨੂੰ ਗੋਪੀ ਪੰਪ ਦਿੰਦਾ ਰਹਿੰਦਾ ਇਹ। ਗੋਪੀ ਪਤਾ ਕੀ ਕਹੂਗਾ?
ਉਹ ਯਾਰ ਚੁੱਪ ਕਰ ਜਾ, ਮੈਂ ਹੁਣ ਨਾ ਵਾਧੂ ਨਾ ਬੋਲ ਮੈਨੂੰ।
ਵਾਧੂ ਨਾ ਬੋਲ ਅੰਮਾ, ਕਈ ਬੰਦੇ ਨੇ ਸਕੀਮਾਂ ਉਧਰ ਉਧਰ ਹੀ ਲਾਈਆਂ ਹੁੰਦੀਆਂ।
ਹਾਏ ਗੋਪੀ।
ਹਾਂ, ਉਹ ਸਾਲਾ ਕੰਮ ਕਰ।
ਨਹੀਂ, ਆ ਪੈਰ ਵੀ ਆਏ ਅੰਦਰ ਨੂੰ।
ਮਨੀ, ਇੱਕ ਤੈਨੂੰ ਗੱਲ ਦੱਸਾਂ, ਇਹ ਜਿਹੜੇ ਤੂੰ ਆ ਡਰਾਮੇ ਕਰਦਾ ਨਾ, ਇਹ ਛੱਡ ਦੇ।
ਹੈਂ?
ਤੂੰ ਹੈਗਾ ਵਿਹਲਾ, ਮੁੰਡਾ ਮੇਰਾ ਹੈਗਾ ਕੰਮ ਵਾਲਾ। ਤੂੰ ਉਹਦੇ ਪੈਰ ਨਾ ਦੇਖ, ਤੈਨੂੰ ਮੈਂ ਦੱਸਾਂ ਤੈਨੂੰ।
ਆ ਇਹਦਾ ਕੀ ਦੇਖਾਂ?
ਹਾਂ,
ਕੰਮ ਦੇਖ।
ਹੈ,
ਇਹਦਾ ਕੰਮ ਦੇਖ।
ਦੇਖ।
ਇਹ ਦੇਖ ਆ ਤੇਰੇ ਸਦਕੇ ਤੇਰੇ।
ਹਾਂ, ਫੁੱਲ ਗਈ, ਫੁੱਲਣੀ ਆ, ਭੁੱਖ ਲੱਗੀ ਆ ਮੈਨੂੰ।
ਮੈਂ ਗਿਆ। ਮਾੜੀ ਜਿਹੀ ਬਾਟੀ ਪਾਈਏ।
ਲੈ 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 ਲੈ
ਹੁਣ
ਲਾ ਦੇ ਹਾਂ।
ਲੈ, ਕਰਤਾ ਦੇ ਕੀ ਆ।
ਦੇਖੀ
ਉਹ ਰੋਟੀ ਲੂ ਹੋ ਗਈ,
ਆ ਚੱਲਾ ਖੈਰਿਆਂ ਨੂੰ ਮੋੜੀ ਜਾਂਦਾ ਬੇਲਣਾ।
ਚੱਕ ਲੈ, ਲੜ ਗਈ ਹੁਣ ਲੂ ਹੋ ਜਾਣੀ ਆ। ਗੋਪੀ, ਰੋਟੀ ਚੱਕ ਲੈ, ਗੈਸ ਸਿਮ ਤੇ ਕਰ ਲਾ। ਮਨੀ, ਸਿਮ ਤੇ ਕਰ ਦੇ।
ਉਹ ਭੈਣ ਚੋ ਆ ਗੋਲ ਲੈ ਗਈ ਓਏ।
ਇੱਧਰ ਇੱਧਰ ਘੁਮਾ ਦੇ। ਓਏ, ਰੋਟੀ ਲੂਤੀ ਆ ਲੈ।
ਚੁੱਪ ਓਏ ਯਾਰ, ਇੱਧਰ ਸ਼ਾਬੂ ਜੇ ਰੱਖ। ਉੱਟੀ ਦੇਖ ਲੈ, ਓਏ ਹੈ ਚਾਂਦ ਸਿਤਾਰੇ।
ਲੂ ਹੋ ਗਈ ਆ।
ਲੈ ਫੜ, ਦੇਸੀ ਘੇ ਚੋਪੜ।
ਆ ਦੇ, ਆ ਦੇ, ਇਦਾਂ ਦੇ, ਆ ਲੈ ਗਈ।
ਕਿਤੇ ਬਰੀ ਗਾਲੀ ਘੇ ਰੀਣਕ ਕਰਾਇਆ, ਨਾਲੇ ਭੈਣ ਲੈ ਜਾਂਦੀ ਆ।
ਮੈਂ ਤੈਨੂੰ ਕੀ ਆ?
ਆ ਦੇ, ਆ ਦੇ, ਆ ਦੇ, ਆ ਦੇ।
ਮੇਰੀ ਭੈਣ ਨੂੰ ਨਹੀਂ ਕਹਿਣਾ ਆਊਗਾ ਕੁਛ ਵੀ।
ਆ ਗੋਲ ਆ।
ਨਹੀਂ।
ਮੇਰੀ ਭੈਣ ਨੂੰ
ਆ ਗੋਲ ਆ।
ਮੈਂ ਉਹਨਾਂ ਦੇ ਪੈਰਾਂ ਪਿੱਛੇ ਰੱਬ ਦਿੰਦਾ, ਇਹ ਕੀ ਪਤਾ ਸਿਆਣਿਆਂ ਦੇ। ਹਾਂ, ਗੱਲ ਮੰਨਣ ਵਾਲੀ ਆ। ਭੁੱਖ ਲੱਗੀ, ਗੈਸ ਬਾਲ, ਮੈਂ ਰੋਟੀ।
ਗੈਸ।
ਉਹ ਨਹੀਂ, ਇੱਧਰ ਲਾ, ਸਬਜ਼ੀ ਗਰਮ ਕਰਨੀ ਹੈ, ਰੋਟੀ ਤਾਂ ਥਾਲ ਦੇ।
ਆ ਹੁਣ ਗੋਲ ਜਿਹਾ ਹੁੰਦਾ।
ਰੋਟੀ ਥਾਲ। ਉਹ ਭਰਾਵਾ।
ਕੀ ਆ ਯਾਰ?
ਥਾਲ ਦੇ। ਕੀ ਆ? ਕੁਛ ਵੀ ਨਹੀਂ।
ਅੱਗ ਉੱਗ ਨਾ ਲਾ ਦੇ ਇੱਥੇ।
ਬੜਾ ਖੁਰਚਣਾ ਵੀ।
ਤੇਰਾ ਦਲੀਆ ਵੀ ਪਿਆ।
ਆਹ ਸਾਲਾ ਖਾਂਦਾ ਤਾਂ ਦਲੀਆ ਚੀਜ਼ਾਂ, ਮੈਨੂੰ ਨਹੀਂ ਦੱਸਦਾ। ਭੈ ਜੇ ਪਾਵਰ ਲੈ, ਬਹੁਤ ਕੁਛ ਖਾਂਦਾ ਇਹ।
ਤੇ ਕੀ ਭੈਣ ਚੋ, ਜਦ ਤੁਸੀਂ ਕਰ ਲਓ ਯਾਰ, ਜਾਂ ਮੈਨੂੰ ਕਰ ਲੈਣ ਦੋ। ਮੇਰੇ ਸਰਾਣੇ ਖੜੇ ਤੇ ਉੱਦਾਂ ਤੇਰਾ ਸਿਰ ਦੁਖਦਾ, ਤਈਆ ਚੜਿਆ ਤੈਨੂੰ।
ਸਿਰ ਦੁਖਦਾ।
ਰੱਬ ਸਿਰ ਦੁਖਦਾ, ਇੱਥੋਂ ਹਟ, ਉੱਠ ਤੂੰ। ਅਰੇ ਪਰੇ ਹੋ ਜਾ, ਉੱਦਾਂ ਨਹੀਂ ਹੋਣਾ ਮੇਰੇ ਤੋਂ, ਪਰੇ ਹੋ ਜਾ। ਮੈਂ ਬਹੁਤ ਖਤਰਨਾਕ ਆ, ਗੁੱਸੇ 'ਚ ਆਇਆ।
ਹੁਣ ਉਹ ਤਾਬੇ ਨਹੀਂ ਹੋਣੀ ਹੁਣ।
ਤੇ ਜਿਹੜੇ ਕੰਮ ਮੈਨੂੰ ਇਹਦਾ ਖਿਜਾਓ ਨਾ, ਕੰਮ ਕਰਦੇ ਤੂੰ।
ਓ ਮੰਮਾ। ਓ।
ਪਾਗਲ ਨਹੀਂ ਆ ਬੇਵਕੂਫ ਆ।
ਬੇਵਕੂਫ ਹੈ ਗੋਪੀ ਤੂੰ।
ਮੈਂ ਤਾਂ ਕੜਛੀ ਕੱਢਣੀ ਸਬਜ਼ੀ ਹਿਲਾਉਣ ਨੂੰ।
ਆ ਚਮਚਾ ਤੇਰੇ ਕੋਲ ਖੜਾ ਹੈ, ਤੂੰ ਕਰਾ ਲੈ।
ਗਲਤ ਗੱਲ ਹੈ ਤੇਰੇ ਲਈ।
ਪਰ ਏਦਾਂ ਲੱਗਦਾ ਜਿੱਦਾਂ ਬਿਹਾਰ ਚ ਭਈਏ ਆਏ ਹੁੰਦੇ। ਉਹ ਯਾਰ ਮੇਰੇ ਤੋਂ ਨਹੀਂ
ਲਾ।
ਤੇਰੀ ਉਮਰ ਨਿਆਣੀ, ਮਾੜਾ ਅਸੀਂ ਵੀ ਨਾ ਕਰੀਏ ਸ਼ਿਕਾਰ ਬੱਲਿਆ।
ਉਹ ਮੇਰੇ ਨਾਲ ਭਾਈ, ਮੈਂ ਵੀ ਕਾਫੀ ਆ, ਮੈਂ ਦੇ ਲਾ, ਮੈਂ ਏਦਾਂ ਰੀਣ ਕਾਲਾ ਹੀ ਆ, ਏਦਾਂ ਨਾ ਕਰੋ। ਉਹ ਰੋਟੀ ਹੋ ਗਈ ਸਾਲਾ। ਨਿੰਦ ਦੀ ਹੁੰਦੀ ਹੈ ਰੋਟੀ ਗੋਪੀ, ਐਵੇਂ ਨਹੀਂ ਕਰੀਦਾ ਹੁੰਦਾ ਏਦਾਂ ਦਾ ਕੁਛ ਵੀ ਸਾਲਾ। ਮੰਮਾ ਕਰਤਾ ਉਹ ਇੱਕ ਵਾਰ ਰੁਕੀ।
ਪਰੇ ਨੂੰ ਹੋ। ਮੇਰੇ ਤੇ ਕਿੱਦਾਂ ਪਾਇਆ ਸੀ? ਮੇਰੇ ਤੇ ਕਿੱਦਾਂ ਪਾਇਆ ਸੀ? ਮੇਰੇ ਤੇ ਕਿੱਦਾਂ ਪਾਇਆ ਸੀ? ਹਰਾਮਜ਼ਾਦਿਆ ਨੇ ਸਾਰੇ ਨੂੰ ਫੇਰ ਕੇ ਰੱਖ ਦਿੱਤਾ ਕੁੱਤੇ ਦਿਆ।
ਭੈਣ ਚੋ ਦਾੜ੍ਹੀ 'ਚ ਪੈ ਗਿਆ। ਜੇ ਹੈ ਨਾ ਸਵਰਨ ਲਾਲ ਦੀ ਆ, ਇੱਥੇ ਹੀ ਰਹਿ।
ਸਵਰਨ ਲਾਲ ਦੀ ਨਹੀਂ, ਸਰਵਣ ਦੀ।
ਤੋ ਸਰਵਣ।
ਸਵਰਨ ਲਾਲ ਦੀ ਨਹੀਂ, ਸਰਵਣ ਦੀ।
ਲਾਲ ਕੌਣ ਸੀ?
ਸਵਰਨ ਲਾਲ ਤਾਂ ਤੇਰੀ ਦਾਦੀ ਆ, ਸਵਰਨ।
ਉਹ ਤਾਂ ਸਵਰਨ ਕੌਰ, ਤੂੰ ਖੜਾ ਖੜ ਜਾ, ਬਦਲਾ ਲੈ ਲੈ ਜੂਣਿਆ ਜੇ ਮਾਤਾ ਚੋਂ।
ਜੇ ਮੇਰੇ ਤੇ ਆਟਾ ਹੋਇਆ।
ਮੇਰੇ ਤੇ ਨਾ ਪਾਈਂ ਗੋਪੀ। ਚੱਲ ਜਾ, ਭੱਜ, ਭੱਜ। ਸਕਿਮੀ ਬੋਲ। ਗੋਪੀ ਨੇ, ਗੋਪੀ ਨੇ। ਗੋਪੀ, ਆ ਬਹੁਤ ਸੋਹਣਾ। ਪਹਿਲਾਂ ਉਹ ਲਾਊਗਾ ਆਪਣੀ, ਓਦਾਂ ਨਹੀਂ, ਆਪਣਾ ਧੋਤੀ ਲਾਊ।
ਉੱਤਰ ਮੈਨੂੰ ਲਾਉਣ ਦੇ।
ਮੰਮੀ, ਨਹੀਂ ਡੰਡੀ ਖਾਣਾ।
ਕਹਿ ਸੌਰੀ।
ਸੌਰੀ ਤੇਰੇ ਤੋਂ ਮੰਗਾਂ?
ਓਇਸ਼ੀ ਹੈ। ਹਾਂ, ਹਾਂ।
ਉਹ 3500 ਦਾ ਸੂਟ ਆਇਆ ਹੈ।
ਹਿੱਲੂ ਵਾਲੀ, ਹਿੱਲੂ ਵਾਲੀ, ਹਿੱਲੂ ਵਾਲੀ। ਧੋਖਾ, ਧੋਖਾ, ਸੌਂਹ ਲੱਗੇ, ਧੋਖਾ ਕਰਤਾ ਮੇਰੇ ਨਾਲ। ਸੌਂਹ ਲੱਗੇ, ਅੱਜ ਤੋਂ ਬਾਅਦ ਇਹ ਘਰ ਛੱਡ ਕੇ ਚੱਲਾ। ਆ ਜਾ ਇੱਥੇ, ਸੌਂਹ ਲੱਗੇ ਮੈਨੂੰ। ਸੌਂਹ ਖਾ ਜਾਣੀ ਮੈਂ ਕਿਸੇ ਬਾਬੇ ਦੀ। ਮੈਂ ਸੱਚੀ ਕਹਿਣਾ, ਮੈਂ ਬਹੁਤ ਤਕੜੀ ਸੌਂਹ ਖਾਣ ਲੱਗਾ। ਇੱਥੇ, ਇੱਥੇ, ਇੱਥੇ ਆ। ਸੌਂਹ ਲੱਗੇ।
ਮੇਰੇ ਤੇ ਪਾਈਂ ਨਾ।
ਮੈਂ ਕਿਸੇ ਪਹੁੰਚੀ ਵਾਲੇ ਬਾਬੇ ਦੀ ਖਾ ਲੈਣੀ ਸੌਂਹ।
ਕਿਹਦੀ?
ਪਰ ਧੂਰੀ ਵਾਲਿਆਂ ਦੀ ਖਾ ਲੈਣੀ ਆ, ਤੂੰ ਪਹਿਲਾਂ ਇੱਧਰ ਆ ਜਾ। ਕੀ ਕੀਤਾ? ਨਹੀਂ, ਇੱਥੇ ਛੂਚਕਾਂ ਚੱਲਦੀਆਂ। ਨਹੀਂ, ਇੱਥੇ ਛੂਚਕਾਂ ਚੱਲਦੀਆਂ ਹੈਂ।
ਛੂਚਕਾਂ ਵੀ ਕਦੇ ਚੱਲੂਗੀਆਂ ਹੀ।
ਨਹੀਂ, ਇਹ ਛੂਚਕਾਂ ਦੀ ਤਿਆਰੀ ਹੋ ਰਹੀ ਹੈ।
ਛੂਚਕਾਂ ਵੀ ਚਲਾ ਲਈ।
ਯਾਰ, ਤੁਸੀਂ ਤਾਂ ਮੈਨੂੰ ਆਟੇ ਨਾਲ ਭਰ ਦੋਗੇ ਜਦੋਂ ਮੇਰਾ ਸਾਲਾ ਵਿਆਹ ਹੋਣਾ।
ਏਦਾਂ ਹੀ ਭਰਨਾ।
ਯਾਰ ਅੰਮਾ, ਮੇਰੇ ਹੈਗੀ।
ਮੈਂ ਨਹੀਂ ਭਰਨਾ, ਤੇਰੀ ਭਰਜਾਈਆਂ ਨੇ ਭਰਨਾ। ਬਾਗੇ ਦੀ ਵਹੁਟੀ ਨੇ।
ਇੱਕ ਹੀ ਆ।
ਹੈਪੀ ਦੀ ਵਹੁਟੀ ਨੇ।
ਦੋ।
ਦੋ। ਹੋਰ ਆਪਣੇ ਜੋਗੇ ਦੀ, ਛਿੰਦੀ ਦੀ, ਛਿੰਦੀ ਦੀ ਨਹੀਂ, ਜੋਗੇ ਦੀ।
ਹੋਰ ਕੋਈ ਵਿਆਹ ਨਹੀਂ।
ਤਿੰਨ।
ਨਹੀਂ, ਦੂਏ ਦੀ, ਉਹ ਬੂਟੇ ਦੀ।
ਕੀ ਗਈ ਐ ਨਾਨੀ ਦੀ ਚੜਾ ਦੀ, ਪਰ ਆ ਤੈਨੂੰ ਸੌਂਹ ਆ ਤੇਰੇ ਪ੍ਰਮਾਤਮਾ ਦੀ, ਇੱਥੇ ਆ ਜਾ ਚੁੱਪ ਕਰਕੇ। ਜਿਹੜਾ ਤੁਸੀਂ ਅੱਜ ਆਟੋ ਆਟਾ ਕੀਤਾ ਨਾ, ਬਹੁਤ ਡਰਮ 'ਚ ਤੁਹਾਡੇ ਦਾਣੇ ਆ। ਮੰਗਵੀਂ ਤੁਸੀਂ ਭੈਣ ਚੋ ਗੁੱਡੀ ਮਾਸੀ ਤੋਂ ਕਣਕ ਲਿਆਉਣੇ ਆ, ਹੈਂ ਭੈਣ ਚੋ।
ਓਏ, ਉਹਦੀ ਕਣਕ ਤਾਂ ਦੇ ਦੇ।
ਐ ਲਓ, ਗੁੱਡੀ ਦੀ ਆ ਕਣਕ ਹੀ ਦੇ ਦੋ, ਜਿਹੜਾ ਤੁਸੀਂ ਭੈਣ ਚੋ ਮੈਨੂੰ ਇੰਨਾ, ਮੈਨੂੰ ਪਤਾ ਤੁਸੀਂ ਕਾਹਤੇ ਪਾਇਆ ਇਹ ਸਾਰਾ ਦਾ ਧੂੜਾ ਸੀ ਉੱਪਰਲਾ ਜਿਹੜਾ ਮੱਝਾਂ ਨੂੰ ਪਾਈ ਦਾ। ਮੈਂ ਤਾਂ ਯਾਰ ਤੂੰ ਤਾਂ ਚੂਸੀ ਮੱਖੀ ਨਾ ਕਿਸੇ ਨੂੰ ਕੱਢ ਕੇ ਦੇਵੇ। ਤੂੰ ਮੇਰੇ ਤੇ ਆਟੇ ਪਰ, ਪਰ ਆ ਤੈਨੂੰ ਸੌਂਹ ਆ ਤੇਰੇ ਪ੍ਰਮਾਤਮਾ ਦੀ, ਮੇਰੀ ਦੋਹਤਰ ਨੇ ਮੇਰਾ ਕੰਮ ਖਰਾਬ ਕਰ ਦਿੱਤਾ।
ਦੋਹਤਰ ਨੇ, ਤੂੰ ਪਜਾਮਾ ਪਾ ਦੇ।
ਅੱਜ ਜਿਹੜਾ ਨਾ ਤੂੰ ਮੈਨੂੰ ਲਵੇੜਤਾ।
ਹਾਏ ਗੋਪੀ ਯਾਰ, ਮੈਨੂੰ ਭੁੱਖ ਲੱਗੀ ਆ ਹੁਣ ਨਾ, ਮੈਨੂੰ ਛੇੜੀ, ਮੈਨੂੰ ਭੁੱਖ ਲੱਗੀ ਆ ਹੁਣ। ਹਾਂ, ਤੂੰ ਮੋਨੀ ਦੇ ਕੱਪੜੇ ਨਵੇਂ ਆ।
ਉਹ ਗੋਪੀ, ਉਹ ਉੱਪਰ ਮੂੰਹ ਕਰੀ।
ਨਵੇਂ ਆ ਕੱਪੜੇ।
ਉੱਠ ਖੜ, ਉੱਠ ਖੜ, ਮੇਰੇ ਨਵੇਂ ਕੱਪੜੇ ਆ। ਜਾ ਧੋ ਲਾ ਉੱਧਰ ਜਾ। ਓਏ ਓਏ।
ਇੱਕ ਮਿੰਟ, ਭੈਣ ਦਾ ਯਾਰ, ਧੋਤਰ ਤਾਂ ਇਹਦਾ।
ਆਪੇ ਖੁੱਲ ਗਿਆ।
ਯਾਰ, ਨਕਲੀ ਧੋਤਰ ਆ ਤੂੰ, ਨਕਲੀ ਧੋਤਰ ਆ ਇਹ, ਨਕਲੀ ਧੋਤਰ ਆ।
ਹੋਲੀ ਆ ਗਈ, ਮੈਂ ਹੋਲੀ ਆ।
ਨਕਲੀ ਧੋਤਰ ਆ ਗੋਪੀ ਤੂੰ।
ਉਹ ਹੋਲੀ ਕਰਦੀ ਆ।
ਗੱਠੇ ਵਾ।
ਐਵੇਂ ਅੱਜ ਹੀ ਆ।
ਨਕਲੀ ਤਾਂ।
ਗੋਪੀ ਬੰਨ੍ਹ ਲਾ। ਗੋਪੀ, ਅੱਗੇ ਨਾ ਮੈਂ ਸੱਚੀ ਤੁਹਾਡੇ ਏਦਾਂ ਬੰਨ੍ਹ ਦਿੰਦੀ ਹੁੰਦੀ ਸੀ, ਬੈਲਟਾਂ ਬੁਲਟਾਂ ਹੁੰਦੀਆਂ ਸੀ, ਮੇਰੇ ਕੱਛੇ ਡਿੱਗਣੇ ਮੈਂ।
ਉਹ ਸਮੇਂ ਹੁੰਦੇ ਸੀ।
ਰੱਸੀ ਬੰਨ੍ਹ ਦਿੰਦੀ ਹੁੰਦੀ ਸੀ ਏਦਾਂ।
ਉਹ ਸਮੇਂ ਹੁੰਦੇ।
ਜਾ ਖੇਲ ਆ ਹੁਣ। ਮੈਂ ਕਹਿਣਾ, ਮੈਂ ਸੱਚੀ ਮੈਂ ਕਈ ਵਾਰੀ ਬੰਨ੍ਹੀ ਗੋਪੀ, ਕਈ ਵਾਰੀ ਏਦਾਂ ਰੱਸੀ ਬੰਨ੍ਹੀ ਮੈਂ ਤੁਹਾਡੇ ਏਦਾਂ। ਹਾਏ, ਉਸ ਟਾਈਮ ਵੀ ਸੀਗਾ, ਦੇਖ ਲਾ।
ਹੁਣ ਇਮੋਸ਼ਨਲ ਹੋਣਾ ਆ।
ਮੰਮੀ, ਮੇਰੀ ਕੱਛੀ ਡਿੱਗਦੀ ਆ ਥੱਲੇ ਨੂੰ, ਮੈਂ ਕਹਿਣਾ ਉਰੇ ਆ, ਫੇਰ ਮੈਂ ਸੇਬਾ ਬੰਨ੍ਹ ਦੇਣਾ। ਜਾਂ ਹੁਣ ਨਹੀਂ ਡਿੱਗਣੀ, ਜਾਂ ਬੰਟੇ ਖੇਡਣ ਚੱਲ ਜਾਣਾ।
ਬੜੇ ਬਾਂਟੇ ਖੇਡੇ ਮੈਂ ਭੈਣ ਚੋ।
ਬਹੁਤ।
ਬਹੁਤ ਬਾਂਟੇ।
ਚੋਟ ਕਿਹਦੀ ਵਧੀਆ ਸੀ?
ਮੇਰੀ। ਸਾਲਾ ਹਾਰਦੇ ਮੈਂ ਜ਼ਿੰਦਗੀ 'ਚ ਹਾਰਿਆ ਹੀ ਆ ਕਦੀ ਤਾਂ ਨਹੀਂ।
ਕੋਈ ਨਹੀਂ, ਰੱਬ ਤੈਨੂੰ ਗੋਪੀ ਹੁਣ ਤਰੱਕੀ ਬਖਸ਼ੂਗਾ।
ਹੁਣ ਦਿਨ ਬਦਲੂ ਬਾਬਾ। ਬਸ, ਬਾਬਾ ਤਰੱਕੀ ਬਖਸ਼ੂ ਦਾ ਸਾਰਾ ਟੱਬਰ ਕਾਹਦੇ ਹੱਸਿਆ। ਅੰਮਾ ਦੇ ਲਾ ਤੇਰੀ, ਆਹ ਦੇ ਲਾ।
ਮੇਰਾ ਬਹੁਤ ਮਹਿੰਗਾ ਕੋਟ।
ਕਦੀ ਗੋਪੀ ਕਿਸੇ ਮਹਿੰਗੇ ਕੋਟ ਤੋਂ ਬਿਨਾਂ ਵੀ ਗੱਲ ਕੀਤੀ ਹੈ? ਇੱਥੇ ਇੱਕ ਫੋਟੋ ਖਿੱਚਿਆ, ਇੱਥੇ ਖੜੀ।
ਕਿਤੇ ਬਾਬੇ ਆਏ ਹੁੰਦੇ।
ਇੱਥੇ ਇੱਧਰ ਨੂੰ ਦੇਖੀ, ਇੱਧਰ।
ਗੋਪੀ, ਕੋਟ ਬਹੁਤ ਮਹਿੰਗਾ ਹੈ। ਜਿਹਦੀ ਝਾਲਰ ਵਾ।
ਜਿਹੜੀ ਤੇਰੇ ਸਸਤਾ ਕੀ ਆ ਤੇਰੇ ਕੋਲ?
ਕੁਛ ਵੀ ਨਹੀਂ। ਕੱਟ ਹੋ ਗਿਆ ਆ, ਟੈਂਟ ਕੱਟ ਹੋ ਗਿਆ। ਉਹ ਮਰ ਜਾਣੀ ਤੇਰੀ ਮਾਂ। ਓਏ ਕੁੱਤਿਆ।
ਓਏ ਪੰਗਾ।
ਨਹੀਂ ਲੈਂਦਾ, ਨਹੀਂ ਲੈਂਦਾ, ਨਹੀਂ ਲੈਂਦਾ, ਮੈਂ ਕਹਿ ਤਾ ਤੈਨੂੰ।
ਹੁਣ ਨਾ ਰਹਿ ਗਈ ਤੋਤੀ।
ਗੋਪੀ, ਗੋਪੀ ਨੇ ਤੌਲੀਆ ਬੰਨ੍ਹ।
ਗੋਪੀ, ਤੇਰੇ ਸੌਂਹ ਲੱਗੇ ਆਪਣੀ ਮਾਂ ਦੀ। ਤੇਰੀ ਮਾਂ ਦੀ ਤੇਰੀ।
ਭਾਂ ਜੋ ਭਾਰੀ ਦਿੰਦੇ ਆ, ਫਰੂਟ ਸਾਰਾ ਕੁਝ ਇੱਥੇ ਹੀ ਆਂਦਾ।
ਹਾਏ ਕੁੱਤੇ ਦੇ ਆਂਡਾ ਉੜ ਜਾ। ਹਾਏ ਗੋਪੀ, ਦਮ ਨਿਕਲ ਜਾਣਾ ਮੇਰਾ। ਮਰੀ ਮਰ ਜਾਣਾ ਮੈਂ ਸਾਲਾ।
ਅੱਛਾ, ਅੱਛਾ।
ਹਾਏ ਰੱਬਾ।